ਲਓ ਜੀ, ਅੱਜ ਹੈਗਾ ਆਪਣਾ ਸੱਤਵਾਂ ਦਿਨ। ਬਾਹਰ ਆਪਾਂ ਰਮਨ ਲੈਣ ਦੇ ਲਈ ਆ ਰਹੇ ਸੀ। ਮੋਟਰਸਾਈਕਲ ਚੜ੍ਹ ਕੇ ਆਪਾਂ ਪਹੁੰਚੇ ਜੀ ਖੇਤ ਆਪਣੇ ਫਾਰਮ ਤੇ। ਫਾਰਮ ਤੇ ਪਹੁੰਚ ਕੇ ਆਪਾਂ ਨੇ ਕੀਤੀ ਨਮਸਕਾਰ। ਨਮਸਕਾਰ ਕਰਨ ਤੋਂ ਬਾਅਦ ਆਪਾਂ ਨੇ ਰਨਿੰਗ ਕਰਕੇ ਕੁਛ ਕੀਤੀਆਂ ਐਕਸਰਸਾਈਜ਼ਾਂ। ਐਕਸਰਸਾਈਜ਼ਾਂ ਕਰਨ ਤੋਂ ਬਾਅਦ ਆਪਾਂ ਨੇ ਖੋਲ੍ਹਿਆ ਸ਼ਟਰ ਤੇ ਆ ਇੱਥੇ ਆਪਾਂ ਸ਼ਾਮ ਨੂੰ ਖੁੰਬਾਂ ਪੈਕ ਕਰਦੇ ਹਾਂ ਜੀ। ਉਸ ਤੋਂ ਬਾਅਦ ਆਪਾਂ ਨੇ ਬੈਂਚ ਪ੍ਰੈਸ ਲਾਈ, ਥੋੜ੍ਹੀਆਂ ਮਸ਼ੀਨਾਂ ਲਾ ਕੇ ਨੀਚੇ ਆ ਕੇ ਝਾੜੂ ਲਾਤਾ। ਉਸ ਤੋਂ ਬਾਅਦ ਘਰੇ ਆ ਕੇ ਆਪਾਂ ਤਿਆਰ ਹੋ ਕੇ ਫਾਰਮ ਨੂੰ ਚਾਲੇ ਪਾ ਤੇ ਜੀ। ਰਸਤੇ ਦੇ ਵਿੱਚ ਸਾਰੇ ਵਰਕਰ ਜਾ ਰਹੇ ਸੀ। ਫਾਰਮ ਤੇ ਆ ਕੇ ਆਪਾਂ ਨੇ ਆਪਣਾ ਚੱਕਿਆ ਬੈਗ ਜੀ ਤੇ ਨੀਚੇ ਕਾਊਂਟਰ ਤੇ ਆਪਣਾ ਪਿਆਜ਼ ਵਾਲਾ ਕਾਊਂਟਰ ਅਲੱਗ ਲੱਗਦਾ, ਉੱਥੇ ਚਲੇ ਗਏ, ਗਾਹਕ ਆਏ ਹੋਏ ਸੀ। ਉਸ ਤੋਂ ਬਾਅਦ ਅੱਜ ਆਪਾਂ ਨੇ ਮਸ਼ਰੂਮ ਤੋੜੀ। ਮਸ਼ਰੂਮ ਫਾਰਮਿੰਗ ਆਪਾਂ ਨੇ ਪਹਿਲੀ ਵਾਰੀ ਸ਼ੁਰੂ ਕਰੀ ਹੈ ਜੀ ਐਤਕੀ। ਚਾਰ ਝੋਪੜੀਆਂ ਲਾਈਆਂ ਹੋਈਆਂ ਨੇ ਆਪਾਂ ਨੇ ਇਸ ਵਾਰੀ। ਦੇਖਦੇ ਹਾਂ ਵੀ ਕੀ ਰਿਸਪੌਂਸ ਆਉਂਦਾ ਇਹਨਾਂ ਦਾ। ਆਹ ਆਪਣਾ ਆ ਰਿਹਾ ਤੀਜਾ ਫਲੱਸ਼। ਪੰਜ ਛੇ ਫਲੱਸ਼ ਆ ਜਾਂਦੇ ਨੇ ਇੱਕ ਝੋਪੜੀ ਦੇ। ਤੀਜੇ ਫਲੱਸ਼ ਦੇ ਵਿੱਚ ਸਾਡੀ ਲਗਭਗ 40 ਕੁਇੰਟਲ ਖੁੰਬ ਨਿਕਲ ਜਾਂਦੀ ਇੱਕ ਝੋਪੜੀ ਚੋਂ। ਆ ਐਵੇਂ ਤੁੜਾਈ ਕਰਕੇ। ਅੱਜ ਆਪਾਂ ਨੂੰ ਮਿਲਣ ਦੇ ਲਈ ਫਾਰਮ ਤੇ ਸੀਬਾ ਸਕੂਲ ਵੱਲੋਂ ਇਹਨਾਂ ਦਾ ਇੰਸਟੀਚਿਊਟ ਵੀ ਆ। ਸਾਰਾ ਸਟਾਫ ਮਿਲਣ ਦੇ ਲਈ ਫਾਰਮ ਤੇ ਪਹੁੰਚਿਆ। ਫਾਰਮ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਿਆ ਜਾਂਦਾ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤੇ ਅੱਜ ਆਪਣੇ ਕੁੱਲ ਕਸਟਮਰ ਪਿਆਜ਼ ਦੇ ਹੋ ਗਏ ਨੇ ਜੀ 166। ਉਸ ਤੋਂ ਬਾਅਦ ਹੀ ਆਪਾਂ ਨੇ ਖੁੰਬਾਂ ਦੀ ਕੀਤੀ ਪੈਕਿੰਗ। ਵੇਟ ਕਰ ਰਹੇ ਹਾਂ ਆਪਾਂ ਖੁੰਬਾਂ ਦਾ। 200-200 ਗ੍ਰਾਮ ਦੀ ਆਪਾਂ ਪੈਕਿੰਗ ਕਰਦੇ ਹਾਂ ਇਹਨਾਂ ਦੀ। ਫਿਰ ਇਹ ਪੈਕ ਹੋ ਕੇ ਸ਼ਾਮ ਨੂੰ ਗੱਡੀ ਦੇ ਵਿੱਚ ਮੰਡੀਆਂ ਨੂੰ ਚਲੀ ਜਾਂਦੀ ਆ। ਵੱਖ ਵੱਖ ਮੰਡੀਆਂ, ਜਿਵੇਂ ਅੰਮ੍ਰਿਤਸਰ ਹੋ ਗਿਆ, ਲੁਧਿਆਣਾ ਹੋ ਗਿਆ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਮਸ਼ਰੂਮ ਨੂੰ ਪਹੁੰਚਾ ਦਿੰਦੇ ਹਾਂ ਅਸੀਂ। ਸਾਰੀ ਲੇਬਰ ਲੱਗੀ ਹੋਈ ਸੀ ਆਪਣੇ ਨਾਲ। ਕਈ ਵਾਰੀ ਕੰਮ ਜ਼ਿਆਦਾ ਚੜ੍ਹ ਜਾਂਦਾ, ਫਿਰ ਸਾਡੇ ਯਾਰ ਦੋਸਤ ਜਿੰਨੇ ਵੀ ਉਰੇ ਆਉਂਦੇ ਨੇ, ਉਹਨਾਂ ਨੂੰ ਵੀ ਕਈ ਵਾਰੀ ਅਸੀਂ ਲਾ ਲੈਂਦੇ ਹਾਂ। ਬਹੁਤ ਬਹੁਤ ਉਹਨਾਂ ਦਾ ਵੀ ਧੰਨਵਾਦ, ਜੋ ਸਮੇਂ ਸਿਰ ਸਾਡਾ ਕੰਮ ਨਿਬੜ ਜਾਂਦਾ ਉਹਨਾਂ ਕਰਕੇ। ਆਪਣੇ ਸਾਰੇ ਵਰਕਰ ਲੱਗੇ ਹੋਏ ਨੇ ਜੀ ਪੈਕਿੰਗ ਕਰਨ ਦੇ ਲਈ। 200-200 ਗ੍ਰਾਮ ਦੀ ਪੈਕਿੰਗ ਆਪਾਂ ਕਰਕੇ ਫਿਰ ਇਹ ਮੰਡੀਆਂ ਦੇ ਵਿੱਚ ਭੇਜ ਦਿੰਦੇ ਹਾਂ। ਅੱਜ ਦਾ ਬਲੌਗ ਸਾਡਾ ਇੱਥੇ ਖਤਮ ਹੁੰਦਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਲੈ ਬਾਹਰ ਤੋਂ ਫੋਟੋ ਫਾਟੋ ਖਿੱਚ ਦੇ।
ਆ ਉਹਨਾਂ ਡੇਗ ਤੋਂ ਤਾਂ ਕੁੜੇ।